ਵੀਰੋ, ਆ chamkila ਫਿਲਮ ਹੈਗੀ ਤਾਂ ਫਲਾਪ ਹੀ ਆ, ਪਰ ਵੱਖ-ਵੱਖ ਭਾਸ਼ਾ 'ਚ ਕਰਕੇ ਡੱਬ ਦਲਜੀਤ ਨੇ ਤੇ ਉਹ ਇਮਤਿਆਜ਼ ਅਲੀ ਬਾਲੀਵੁੱਡ ਗੈਂਗ ਨੇ ਇਹਨੂੰ ਇੰਨਾ ਕੁ ਵਾਇਰਲ ਕਰਤਾ ਆ ਕਿ ਹਰ ਬੰਦਾ ਵੇਖਦਾ ਵੀ ਹੈ ਕੀ ਆ। ਤੇ ਵਿੱਚ ਪਤਾ ਕੀ ਆ? ਵਿੱਚ ਆ ਉੱਚੀ ਜਾਤੀ ਕੇ ਲੋग गुंडे और बेचारा जो चमकीला था, छोटी जाति का था, उसको मार दिया। ਉਹ ਯਾਰ, ਮਾਰਿਆ ਤਾਂ ਵਰਿੰਦਰ ਵੀ ਹੀ, ਮਰੇ ਤੇ ਥੇ ਪਤਾ ਨਹੀਂ ਕਿੰਨੇ ਲੋਕ ਆ, ਹੈ ਨਾ? ਦਿਲਸ਼ਾਦ ਅਖਤਰ ਵੀ ਸੀ। ਮਾੜਾ ਹੋਇਆ। ਨਾਲੇ ਚਮਕੀਲੇ ਨੇ ਜ਼ਿੰਦਗੀ ਵਿੱਚ ਕੋਈ ਬੰਦਾ ਉਹਨੂੰ ਕਹਿ ਜੇ, ਉਹਨੂੰ ਤਾਂ ਰੱਬ ਯਾਰ ਲੋਕ ਪੂਜਦੇ ਪੰਜਾਬ ਦੇ ਹੈਂ। ਖਾੜੇ ਉਹ ਕਿਹਨਾਂ ਨੇ ਲਾਉਂਦਾ ਸੀ? ਜੱਟਾਂ ਦੀ ਲਾਉਂਦਾ ਸੀ। ਜੱਟ ਜੱਫੀਆਂ ਪਾ ਪਾ ਜਿੱਦਣ ਉਹ ਰੋਇਆ, ਜਿੱਦਣ ਉਹਦੀ ਮੌਤ ਹੋਈ ਨਾ, ਉਹ ਜਿਹੜਾ ਜਿੱਥੇ ਉਹਦੀ ਅਹ, ਬਣੀ ਆ ਸਮਾਧ, ਉੱਥੇ ਜੱਟ ਦੀ ਜ਼ਮੀਨ ਸੀ ਤੇ ਜੱਟ ਨੇ ਕਿਹਾ, ਜਿੰਨੀ ਮੇਰੀ ਕਣਕ ਉੱਜੜਦੀ ਕੋਈ ਗੱਲ ਨਹੀਂ। ਉਹ ਉਹਨੂੰ ਸੁਣਦਾ ਹੁੰਦਾ ਸੀ, ਉਹ ਆਪ ਰੋਇਆ ਸੀ ਉੱਥੇ ਆ ਕੇ, ਮੇਰਾ ਰੱਬ ਮਰ ਗਿਆ ਕਹਿੰਦਾ ਸੀ। ਉਹ ਕਹਿੰਦਾ, ਕੋਈ ਨਹੀਂ, ਜਿੰਨੀ ਭੀੜ ਆ ਖੜੀ ਹੋ ਕਣਕ ਦੇ ਉੱਪਰ, ਉੱਥੇ ਸਾਰੀ ਕਣਕ ਉਹਦੀ ਖਰਾਬ, ਕਹਿੰਦਾ ਕੋਈ ਗੱਲ ਨਹੀਂ। ਤੇ ਯਾਰ, ਇਹ ਨਾ ਕਿਸਾਨੀ ਧਰਨਾ ਲੱਗਾ ਸੀ ਤੇ ਸਰਕਾਰ ਨੇ ਦੋ ਫਾੜੇ ਕਰਨਾ ਸੀ ਪੰਜਾਬ ਨੂੰ, ਜੱਟ ਵਰਸਸ ਚਮਾਰ, ਉੱਚੀ ਜਾਤੀ ਵਰਸਸ ਨੀਵੀਂ ਜਾਤੀ, ਇਹੋ ਜਿਹਾ ਕਨਸੈਪਟ ਕ੍ਰੀਏਟ ਕਰਕੇ ਉਹ ਕਰਤਾ ਆ। ਹੁਣ ਜੇ ਕੱਲ ਨੂੰ ਕੋਈ ਧਰਨਾ ਲੱਗਿਆ, ਜ਼ਮੀਨਾਂ ਸਰਕਾਰਾਂ ਨੇ ਲੈਣੀਆਂ ਹੋਈਆਂ ਤੇ ਪੰਜਾਬ ਦੇ ਲੋਕ ਇਕੱਠੇ ਹੋਣਗੇ? ਨਹੀਂ ਹੋਣਗੇ। ਇਹ ਦਲਜੀਤਾ ਵੱਡੀ ਗੇਮ ਕਰ ਗਿਆ। ਇਹ ਘੱਟੋ ਘੱਟ ਇਹਨੇ ਵੱਡੀਆਂ ਵਿਦੇਸ਼ੀ ਏਜੰਸੀਆਂ ਕੋਲ ਹਜ਼ਾਰਾਂ ਕਰੋੜ ਅੰਦਰ ਕੀਤੇ ਹੋਣੇ ਦਲਜੀਤੇ ਨੇ ਤੇ ਇਮਤਿਆਜ਼ ਅਲੀ ਨੇ, ਤੇ ਚਮਕੀਲੇ ਦੇ ਪਰਿਵਾਰ ਨੂੰ ਫੇਰ ਕੰਜਰਾਂ ਕੁਛ ਨਹੀਂ ਦਿੱਤਾ।